ਇਸ ਅਹਿਮ ਲੜਾਈ ਦਾ ਤੁਸੀਂ ਸਾਨੂੰ ਕਵਰ ਕਰਨ ਆਏ ਆ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਪੰਜਾਬ ਦੀ ਜਵਾਨੀ ਨੂੰ ਇੱਕ ਨਸ਼ਿਆਂ ਦਾ ਕੋਹੜ ਜਿਹੜਾ ਲੱਗਿਆ ਹੈ, ਉਹਨੂੰ ਖਤਮ ਕਰਨ ਵਾਸਤੇ ਪੰਜਾਬ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਇਸ ਤੇ ਕੰਮ ਕਰ ਰਹੀ ਹੈ ਤੇ ਹੁਣ ਉਹ ਸਮਾਂ ਆ ਗਿਆ ਇਸ ਤੇ ਐਕਸ਼ਨ ਕਰਨ ਦਾ, ਜੋ ਰਿਸਰਚ ਕੀਤੀ ਸੀ ਉਸ ਨੂੰ ਪੂਰੇ ਨੇਪਰੇ ਚਾੜ੍ਹਨ ਦਾ। ਸੋ ਇਹਦੇ ਤਹਿਤ ਸਰਕਾਰ ਨੇ ਪਿਛਲੇ ਦਿਨੀਂ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਕੀਤੀ ਸੀ। ਹੁਣ ਉਸੇ ਤਹਿਤ ਇੱਕ ਨਸ਼ਾ ਮੁਕਤੀ ਮੋਰਚਾ ਦੇ ਤਹਿਤ ਟੀਮਾਂ ਬਣਾ ਕੇ ਅਸੀਂ ਇਹ ਕੰਮ ਕਰਨਾ ਜਿਹੜਾ ਇਹ ਸਟਾਰਟ ਕਰਤਾ ਹੈ। ਸਾਡੀਆਂ ਇਹ ਟੀਮਾਂ ਹਰ ਸ਼ਹਿਰ 'ਚ, ਹਰ ਪਿੰਡ 'ਚ, ਹਰ ਗਲੀ ਮੁਹੱਲੇ 'ਚ, ਹਰ ਘਰ ਤੱਕ ਉਹ ਸਰਕਾਰ ਦੀ ਜਿਹੜੀ ਸਕੀਮ ਹੈ ਨਸ਼ਾ ਰੋਕਣ ਦੀ, ਉਹਨੂੰ ਲੈ ਕੇ ਜਾਊਗੀ, ਤਾਂ ਜੋ ਨੌਜਵਾਨੀ ਨੂੰ ਸਾਡੀ ਨੂੰ ਬਚਾਇਆ ਜਾ ਸਕੇ। ਜਿਹੜੇ ਸਾਡੇ ਵੀਰ ਭਰਾ ਨਸ਼ੇ ਦੇ ਵਿੱਚ ਲੱਗ ਗਏ ਜਾਂ ਕਿਸੇ ਕਾਰਨ ਜਿਹੜਾ ਉਹਨਾਂ ਨੂੰ ਰੋਗ ਲੱਗ ਗਿਆ, ਉਹਨਾਂ ਨੂੰ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰੂਗੀ। ਸੋ ਉਹਦੇ ਤਹਿਤ ਸਭ ਤੋਂ ਪਹਿਲਾਂ ਤਾਂ ਸਾਡੇ ਨਾਲ ਸਾਡੀ ਟੀਮ ਹੈ ਜਿਹੜੀ ਅੱਜ ਜ਼ਿਲ੍ਹਾ ਪ੍ਰਧਾਨ ਸਾਡੇ ਦੀਪ ਸਿੰਘ ਦਾਰਾਪੁਰੀਆ ਜੀ, ਉਹ ਆ ਨਹੀਂ ਸਕੇ ਕਿਸੇ ਕਾਰਨ। ਉਹ ਸਾਡੇ ਜ਼ਿਲ੍ਹਾ ਮੋਗਾ ਦੇ ਕੋਆਰਡੀਨੇਟਰ ਨੇ, ਉਹ ਮੇਰੇ ਮਾਲਵਾ ਜ਼ੋਨ ਅਧੀਨ ਆਉਂਦੇ ਨੇ। ਨਾਲ ਹੀ ਸਾਡੇ ਵਰਿੰਦਰ ਸ਼ਰਮਾ ਜੀ ਜੋ ਨਿਹਾਲ ਸਿੰਘ ਵਾਲਾ ਹਲਕਾ ਹੈ, ਸਾਡੇ ਅੰਤਰਜੀਤ ਸਿੰਘ ਜੀ ਜਿਹੜੇ ਬਾਘਾ ਪੁਰਾਣਾ ਹਲਕਾ ਇਹਨਾਂ ਕੋਲ, ਵਿਕਰਮਜੀਤ ਸ਼ਰਮਾ ਜੀ ਹੈ ਉਹਨਾਂ ਕੋਲੇ ਧਰਮਕੋਟ ਹੈ, ਮਲਾਪ ਸਿੰਘ ਇਹਨਾਂ ਕੋਲੇ ਮੋਗਾ ਹੈ। ਸੋ ਇਹ ਚਾਰ ਜਣਿਆਂ ਦੀ ਟੀਮ ਆ। ਨਾਲ ਹੀ ਸਰਕਾਰ ਹੁਣ ਜਿਹੜੇ ਨਸ਼ੇ ਵੇਚਣ ਵਾਲੇ ਲੋਕ ਹੈ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਸ ਪੁਲਿਸ ਕੋਲੇ, ਪੁਲਿਸ ਆਲਰੇਡੀ ਉਸ ਤੇ ਕੰਮ ਕਰ ਰਹੀ ਹੈ, ਪੁਲਿਸ ਲੱਗੀ ਹੋਈ ਹੈ ਉਸ ਤੇ ਕੰਮ ਕਰਕੇ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਬਣਦੀ ਸਜ਼ਾ ਉਹਨਾਂ ਦੀ ਦਵਾਈ ਜਾਊਗੀ। ਜਿਹੜੇ ਸਾਡੇ ਨੌਜਵਾਨ ਇਸ ਨਸ਼ੇ ਦੇ ਰੋਗ 'ਚ ਲੱਗ ਚੁੱਕੇ ਆ, ਉਹਨਾਂ ਦਾ ਇਲਾਜ ਕਰਵਾਉਣ ਲਈ ਸਾਡੇ ਨਸ਼ਾ ਛੁਡਾਊ ਕੇਂਦਰਾਂ 'ਚ ਉਹਨਾਂ ਨੂੰ ਭਰਤੀ ਕਰਾਇਆ ਜਾਊਗਾ। ਭਰਤੀ ਕਰਾਉਣ ਤੋਂ ਬਾਅਦ ਦੁਬਾਰਾ ਫਿਰ ਉਹ ਮਾੜੀ ਸੰਗਤ 'ਚ ਨਾ ਜਾਣ, ਸੋ ਉਹਨਾਂ ਨੂੰ ਚੰਗੇ ਸਿਵਲਾਈਜ਼ਡ ਪਰਸਨ ਬਣਾਉਣ ਲਈ ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਕੀਤਾ ਜਾਊਗਾ। ਨਾਲ ਹੀ ਸਾਡੇ ਸਰਕਾਰ ਵੱਲੋਂ ਯੂਥ ਕਲੱਬ ਜਿਹੜੇ ਉਹ ਐਕਟਿਵ ਕੀਤੇ ਜਾ ਰਹੇ ਨੇ, ਉਹ ਪਿੰਡਾਂ 'ਚ ਖੇਡ ਮੈਦਾਨ ਜਿਹੜੇ ਉਹ ਬਣਾਉਣਗੇ ਤਾਂ ਜੋ ਜਿਹੜਾ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ, ਖੇਡ ਮੈਦਾਨਾਂ ਦੇ ਨਾਲ ਜੋੜਿਆ ਜਾਵੇ। ਉਸ ਤੋਂ ਬਾਅਦ ਜੇ ਕੋਈ ਨੌਜਵਾਨਾਂ ਨੇ ਆਪਦਾ ਕੋਈ ਕਾਰੋਬਾਰ ਕਰਨਾ ਹੈ ਸੈਲਫ ਹੈਲਪ ਗਰੁੱਪ ਬਣਾ ਕੇ, ਤਾਂ ਸਰਕਾਰ ਉਹਨਾਂ ਨੂੰ ਜਿਹੜੀ ਫਾਈਨਾਂਸ ਵੀ ਕਰੂਗੀ, ਸਰਕਾਰ ਉਹਨਾਂ ਦਾ ਸਹਿਯੋਗ ਕਰੂਗੀ। ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਹਰ ਉਹ ਕੋਸ਼ਿਸ਼, ਸੰਭਵ ਕੋਸ਼ਿਸ਼ ਸਰਕਾਰ ਨੇ ਕਰਨੀ ਹੈ ਜਿਹਦੇ ਨਾਲ ਨੌਜਵਾਨ ਨਸ਼ਾ ਛੱਡੇ ਜਾਂ ਇੱਕ ਵਾਰੀ ਛੱਡ ਕੇ ਦੁਬਾਰਾ ਫਿਰ ਉਸ ਦਲਦਲ 'ਚ ਨਾ ਧਸੇ। ਸੋ ਇਸ ਤੋਂ ਬਾਅਦ ਇਹ ਹੁਣ ਲੰਮਾ ਸਮਾਂ ਚੱਲਣੀ ਹੈ, ਉਦੋਂ ਤੱਕ ਸਰਕਾਰ ਨੇ ਇਹ ਕੰਮ ਕਰਨਾ ਜਦੋਂ ਤੱਕ ਇਹ ਨਸ਼ਿਆਂ ਦਾ ਕੋਹੜ ਪੰਜਾਬ ਤੋਂ ਨਿਕਲ ਨਹੀਂ ਜਾਂਦਾ। ਹੁਣ ਸਭ ਤੋਂ ਪਹਿਲਾਂ 2 ਤਰੀਕ ਨੂੰ ਸਾਡੀ ਇੱਕ VDC committee ਦੀ ਮੀਟਿੰਗ ਹੋਣੀ ਆ, ਮਤਲਬ VDC village defence committee ਨਾਂ ਦੀ ਇੱਕ ਕਮੇਟੀ ਬਣਾਈ ਗਈ ਹੈ। ਉਸ ਕਮੇਟੀ 'ਚ ਉਹਨਾਂ ਬੰਦਿਆਂ ਨੂੰ ਲਿਆ ਗਿਆ ਹੈ ਜੋ ਸਾਂਝੇ ਤੌਰ ਤੇ ਨੇ ਉਹ ਪਿੰਡ।
ਸਕਦਾ ਪਿੰਡ ਦਾ ਡਾਕਟਰ ਵੀ ਹੋ ਸਕਦਾ, ਪਿੰਡ ਦਾ ਕੋਈ ਅਧਿਆਪਕ ਵੀ ਹੋ ਸਕਦਾ। ਉਹਨਾਂ ਬੰਦਿਆਂ ਦੀ ਲਿਸਟ ਹੈ ਜਿਹੜੀ ਉਹ ਪ੍ਰਸ਼ਾਸਨ ਨੇ ਬਣਾਈ ਹੈ, ਉਹਨਾਂ ਨਾਲ ਹੁਣ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਪਿੰਡਾਂ 'ਚ ਵੀ ਜਾਣਗੇ, ਉਹ ਯਾਤਰਾਵਾਂ ਵੀ ਕਰਨਗੇ, ਹਰੇਕ ਪਿੰਡ 'ਚ ਉਹਨਾਂ ਦੀਆਂ ਯਾਤਰਾਵਾਂ ਦੇ ਪ੍ਰੋਗਰਾਮ ਵੀ ਬਣਾਏ ਜਾਣਗੇ ਹਲਕਾ ਵਾਈਜ਼। ਸੋ ਇਸ ਤਰ੍ਹਾਂ ਵੀ ਕੰਮ ਕਰਨੇ ਨੇ। ਆਉਣ ਵਾਲੇ ਸਮੇਂ 'ਚ ਹੋਰ ਵੀ ਇਸ ਨੂੰ ਤੇਜ਼ੀ ਨਾਲ ਜਿਹੜਾ ਇਹਦਾ ਕੰਮ ਕੀਤਾ ਜਾਣਾ। ਸੋ ਅੱਜ ਹੁਣ ਜਿਹੜੀ ਸਾਡੀ 2 ਤਰੀਕ ਨੂੰ ਇੱਥੇ ਮੀਟਿੰਗ ਹੋਣੀ ਹੈ, ਉਹ ਡੀਸੀ ਸਾਹਿਬ ਨਾਲ ਉਹ ਵੀ ਮੀਟਿੰਗ ਹੋ ਕੇ ਹਟੀ ਹੈ। ਸੋ ਸਭ ਤੋਂ ਪਹਿਲਾਂ ਹੁਣ ਅਸੀਂ 2 ਤਰੀਕ ਨੂੰ ਇੱਥੇ ਜਿਹੜੀ ਉਹ ਕਮੇਟੀ ਮੀਟਿੰਗ ਕਰਨੀ ਆ, ਉਹਦੇ 'ਚ ਸਾਡੇ ਮਾਨਯੋਗ ਮੰਤਰੀ ਹਰਦੀਪ ਮੁੰਡੀਆ ਜੀ ਉਹ ਆ ਰਹੇ ਨੇ।
ਕੋਈ ਹੋਰ ਵੀ ਮੰਤਰੀ ਆ ਰਹੇ ਨੇ ਜੀ?
ਨਹੀਂ, ਉਹ ਸਾਰਿਆਂ ਦੀਆਂ ਡਿਊਟੀਆਂ ਅਲੱਗ-ਅਲੱਗ ਜਗ੍ਹਾ ਤੇ ਮੁੰਡੀਆ ਜੀ ਕੋਲ ਹੈ।
ਢਿੱਲੋਂ ਸਾਹਿਬ, ਆਇਡੈਂਟੀਫਾਈ ਕਿਵੇਂ ਕੀਤਾ ਜਾਏਗਾ? ਜਿਹੜੇ ਨੌਜਵਾਨ ਐਡਿਕਟ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਕਿਵੇਂ ਇਸ ਰਾਹ ਦਲਦਲ ਚੋਂ ਕੱਢਿਆ ਜਾਏਗਾ ਜੀ?
ਉਹਨਾਂ ਨੂੰ ਅਪੀਲ ਹੀ ਕਰ ਰਹੇ ਹਾਂ ਕਿ ਵੈਸੇ ਤਾਂ ਪੇਰੈਂਟਸ ਨੂੰ ਵੀ ਅਪੀਲ ਕਰ ਰਹੇ ਹਾਂ, ਕਿਉਂਕਿ ਨਸ਼ਾ ਉਦੋਂ ਵੱਧਦਾ ਜਦੋਂ ਪੇਰੈਂਟਸ ਆਪਦੇ ਬੱਚੇ ਨੂੰ ਲੁਕਾਉਣ ਲੱਗ ਜਾਂਦੇ ਨੇ, ਉਹ ਨਹੀਂ ਦੱਸਦੇ। ਉਹ ਉਹਨਾਂ ਦੇ ਲੁਕਾਉਣ ਦੇ ਚੱਕਰ 'ਚ ਕਦੋਂ ਉਹ ਪੂਰੀ ਤਰ੍ਹਾਂ ਨਸ਼ੇ ਦੀ ਗ੍ਰਿਫਤ 'ਚ ਆ ਜਾਂਦਾ, ਇਹ ਪਤਾ ਨਹੀਂ ਲੱਗਦਾ। ਸੋ ਪੇਰੈਂਟਸ ਨੂੰ ਵੀ ਅਪੀਲ ਕਰ ਰਹੇ ਹਾਂ, ਸੋਸ਼ਲ ਮੀਡੀਆ ਰਾਹੀਂ ਵੀ ਅਪੀਲ ਕਰ ਰਹੇ ਹਾਂ, ਖੁਦ ਵੀ ਉਹਨਾਂ ਨੂੰ ਅਪੀਲ ਕਰ ਰਹੇ ਹਾਂ ਕਿ ਭਾਈ ਨਸ਼ਾ ਛੱਡੋ। ਸੋ ਜਿਹੜੇ ਜਿਹੜੇ ਆ ਕੇ ਖੁਦ ਆ ਕੇ ਇਲਾਜ ਕਰਵਾਉਣਗੇ ਤਾਂ ਉਹ ਚੰਗਾ ਰਹੂਗਾ, ਤੇ ਬਾਕੀ ਨਹੀਂ ਫਿਰ ਸਰਕਾਰ ਤਾਂ ਆਪਦਾ, ਪੁਲਿਸ ਤਾਂ ਆਪਣਾ ਐਕਸ਼ਨ ਆ ਜਿਹੜਾ ਉਹ ਕਰ ਰਹੀ ਹੈ।
ਜਿਹੜੇ ਐਡਿਕਸ਼ਨ ਹੈਗੇ ਆ, ਉਹਨਾਂ ਨੂੰ ਕਿਸ ਤਰ੍ਹਾਂ ਕੀਤਾ ਜਾਏਗਾ ਜੀ? ਕਿਉਂਕਿ ਉਹ ਤਾਂ ਦੇਖਣ ਚਾਹੁੰਦਾ ਕਿ ਕਿਸੇ ਦੀ ਸੁਣਦੇ ਵੀ ਨਹੀਂ, ਆਪਣੇ ਮਾਪਿਆਂ ਦੀ ਵੀ ਨਹੀਂ ਸੁਣਦੇ।
ਬਿਲਕੁਲ।
ਕੀ ਲੱਗ ਰਿਹਾ ਕਿ ਅਪੀਲ ਸੁਣਨਗੇ ਤੁਹਾਡੀ ਜਾਂ ਇਸ ਦਲਦਲ ਚੋਂ ਨਿਕਲਣ ਦੀ ਕੋਸ਼ਿਸ਼ ਕਰਨਗੇ?
ਦੇਖੋ, ਉਹਨਾਂ ਕੋਲ ਕੋਈ ਰਾਹ ਨਹੀਂ ਬਚਣਾ, ਕਿਉਂਕਿ ਜਿਹੜੀ ਇਹ ਸਪਲਾਈ ਚੇਨ ਆ ਉਹ ਟੁੱਟ ਰਹੀ ਹੈ। ਤੁਸੀਂ ਦੇਖਿਆ ਮਾਨਯੋਗ ਡੀਜੀਪੀ ਸਾਹਿਬ ਨੇ ਵੀ ਜਿਹੜਾ 31 ਮਈ ਤੱਕ ਦੀ ਡੈਡਲਾਈਨ ਦਿੱਤੀ ਹੈ, ਇਹ ਸਪਲਾਈ ਬਿਲਕੁਲ ਤੋੜ ਦੇਣੀ ਹੈ। ਸੋ ਸਪਲਾਈ ਟੁੱਟੂਗੀ, ਉਹਨਾਂ ਕੋਲ ਹੋਰ ਕੋਈ ਰਸਤਾ ਨਹੀਂ, ਤਾਂ ਫਿਰ ਉਹ ਜਦੋਂ ਉਹਨਾਂ ਦੀ ਸਪਲਾਈ ਟੁੱਟੂਗੀ ਤਾਂ ਫਿਰ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਉਹ ਨਸ਼ਾ ਛੁਡਾਊ ਕੇਂਦਰਾਂ 'ਚ ਆਉਣ, ਭਰਤੀ ਹੋਣ, ਆਪਦਾ ਇਲਾਜ ਕਰਵਾਉਣ ਤੇ ਆਪਦੇ ਆਪ ਨੂੰ ਇਸ ਕੋਹੜ ਤੋਂ ਮੁਕਤ ਹੋਣ ਕਰਵਾਉਣ।
ਪਰ ਜਿਹੜੇ ਮੈਡੀਕਲ ਨਸ਼ੇ ਕਰਦੇ ਹੈਗੇ ਆ, ਉਸ ਤੋਂ ਬਾਹਰੋਂ ਲੈ ਕੇ ਮਿਲਦੀ ਹੈਗੀਆਂ, ਨਸ਼ੀਲੀਆਂ ਗੋਲੀਆਂ ਵੀ ਮਿਲਦੀਆਂ ਹੈਗੀਆਂ, ਉਹਨਾਂ ਨੂੰ ਕਿਸ ਤਰ੍ਹਾਂ?
ਜੀ। ਜੀ। ਦੇਖੋ ਜੀ, ਨਸ਼ਾ ਤਾਂ ਹਰ ਨਸ਼ਾ ਹੀ ਹੈ। ਕਈ ਨਸ਼ੇ ਐਸੇ ਨੇ ਜਿਹੜੇ ਉਹਨਾਂ ਨੂੰ ਸਰੀਰ ਨੂੰ ਤੋੜ ਲਾਉਂਦੇ ਨੇ। ਕੁਛ ਨਸ਼ੇ ਐਸੇ ਨੇ, ਜਿਵੇਂ ਤੁਸੀਂ ਕਿਹਾ ਮੈਡੀਕਲ ਨਸ਼ੇ ਆ, ਉਹਨਾਂ ਨੂੰ ਦਿਮਾਗੀ ਤੌਰ 'ਤੇ ਇਫੈਕਟ ਕਰਦੇ ਨੇ। ਜਦੋਂ ਉਹਨਾਂ ਦੇ ਦਿਮਾਗ ਨੂੰ ਲੱਗਦਾ, ਜਿਹਦੇ ਕਰਕੇ ਆਪਾਂ ਨੂੰ ਲੱਗਦਾ ਕਿ ਕ੍ਰਾਈਮ ਕਿਤੇ ਨਾ ਕਿਤੇ ਵੱਧ ਗਿਆ, ਕਿਉਂਕਿ ਚੋਰੀਆਂ ਵੀ ਹੁੰਦੀਆਂ ਨੇ, ਹੋਰ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਇਹਦੇ ਕਰਕੇ ਵੱਧਦੀਆਂ ਨੇ। ਉਹਨਾਂ ਨੂੰ ਦਿਮਾਗੀ ਮੈਡੀਕਲ ਟੀਮਾਂ ਨੇ, ਉਹ ਹਰ ਇਸ ਨਸ਼ੇ ਲਈ ਜਾਂ ਹਰ ਉਸ ਰੋਗ ਲਈ ਪ੍ਰਿਪੇਅਰ ਨੇ ਇਸ ਵਾਰ ਕਿ ਉਹਨਾਂ ਦੀ ਜਿਹੜੀ ਰੋਕਥਾਮ ਕੀਤੀ ਜਾਵੇ ਤੇ ਇਲਾਜ ਜਿਹੜਾ ਉਹਨਾਂ ਦਾ ਕਰਨਾ।
ਤੇ ਲੱਗ ਰਿਹਾ ਕਿ 31 ਮਈ ਤੱਕ ਇਹ ਨਸ਼ਾ ਖਤਮ ਕੀਤਾ ਜਾ ਸਕਦਾ?
ਨਹੀਂ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਨਸ਼ਾ ਖਤਮ ਕੀਤਾ ਜਾ ਸਕਦਾ, ਕਿਉਂਕਿ ਇਹ ਬਹੁਤ ਪੁਰਾਣੀ ਚੀਜ਼ ਹੈ। ਸੋ ਪਰ ਹਾਂ, ਮੈਂ ਇਹ ਕਹਿ ਸਕਦਾ ਕਿ ਉਹਨਾਂ ਵੱਲੋਂ ਨਿਰਦੇਸ਼ ਆ ਉਹ ਸਪਲਾਈ ਚੇਨ ਤੋੜਨ ਦੇ ਆ। ਉਹ 31 ਮਈ ਤੱਕ ਜਿਹੜੀ ਇਹਦੀ ਚੇਨ ਹੈ, ਜੋ ਵੀ ਕਿਤੋਂ ਜਿੱਥੋਂ ਵੀ ਨਸ਼ਾ ਆਉਂਦਾ, ਸੋ ਉਹ ਰੋਕਿਆ ਜਾਊਗਾ।
ਸਰ, ਤੁਸੀਂ ਕਿਸ ਤਰ੍ਹਾਂ ਦਾ ਨਸ਼ਾ ਕਹਿ ਰਹੇ ਹੋ? ਤੁਸੀਂ ਮਤਲਬ ਮੈਡੀਕਲ ਨਸ਼ਾ ਕਹਿ ਰਹੇ ਹੋ ਜਾਂ ਚਿੱਟਾ ਕਹਿ ਰਹੇ ਹੋ ਜਾਂ ਕੋਈ ਸ਼ਰਾਬ ਵਗੈਰਾ, ਜਾਂ ਕਿਸ ਤਰ੍ਹਾਂ ਦਾ ਨਸ਼ੇ ਨੂੰ ਆਪਾਂ ਰੋਕਥਾਮ ਕਰਾਂਗੇ?
ਦੇਖੋ, ਮੈਡੀਕਲ ਨਸ਼ਾ ਵੀ ਹੈ, ਚਿੱਟਾ ਵੀ ਹੈ ਜੀ, ਇਹ ਸਾਰੇ ਨਸ਼ਾ ਜਿਹਦੇ ਨਾਲ ਹਰ ਉਹ ਤਰ੍ਹਾਂ ਦਾ ਨਸ਼ਾ ਮੈਂ ਸਮਝਦਾ ਕਿ ਜਿਹਦਾ ਸਮਾਜ 'ਚ ਬੁਰਾ ਪ੍ਰਭਾਵ ਪੈਂਦਾ, ਉਹ ਕੰਮ ਨਹੀਂ ਕਰਦੇ, ਉਹ ਚੋਰੀਆਂ ਮਾੜੇ ਕੰਮਾਂ ਵੱਲ ਜਾਂਦੇ ਨੇ, ਸੋ ਆਪਦਾ ਕਾਰੋਬਾਰ ਨਹੀਂ ਕਰਦੇ, ਸੋ ਉਹਦੇ ਲਈ ਤਾਂ ਹਰ ਉਹ ਨਸ਼ਾ ਮਾੜਾ ਹੀ ਮਾੜਾ, ਜਿਹਦੇ ਲਈ ਉਹ ਕਿਤੇ ਵੀ ਉਹ ਖਰਾਬ, ਆਪਦੀ ਸਿਹਤ ਵੀ ਖਰਾਬ ਕਰਦੇ ਅਤੇ ਸਮਾਜ ਨੂੰ ਵੀ ਨੁਕਸਾਨ ਪਹੁੰਚਾਉਂਦੇ ਆ।
ਕੁਛ ਨਸ਼ਾ ਤਸਕਰ ਜਿਹੜੇ ਆ ਜੀ, ਉਹ ਸਿਆਸੀ ਛਤਰ ਛਾਇਆ 'ਚ ਨਸ਼ਾ ਵੇਚਦੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ, ਇਹ ਤੁਹਾਡਾ ਸਵਾਲ ਬਹੁਤ ਹੀ ਚੰਗਾ ਹੈ। ਸਰਕਾਰ ਦੀ, ਪਾਰਟੀ ਦੀ ਕਲੀਅਰ ਇੰਸਟਰਕਸ਼ਨ ਹੈ, ਜ਼ੀਰੋ ਟੋਲਰੈਂਸ ਹੈ। ਕੋਈ ਵੀ ਬੰਦਾ ਹੋਵੇ, ਉਹ ਕੋਈ ਵੀ ਬੰਦਾ ਹੋਊਗਾ, ਉਹ ਬਖਸ਼ਿਆ ਨਹੀਂ ਜਾਊਗਾ। ਕੋਈ ਚਾਹੇ ਪੋਲੀਟੀਕਲ ਹੈ, ਕੋਈ ਵੱਡਾ ਅਫਸਰ ਹੈ, ਕੋਈ ਵੀ ਬੰਦਾ ਹੋਊਗਾ, ਉਹ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜ਼ੀਰੋ ਟੋਲਰੈਂਸ ਹੈ। ਜੋ ਵੀ ਇਹਦਾ ਕੰਮ ਕਰਦਾ ਜਾਂ ਕੋਈ ਸ਼ਹਿ ਦਿੰਦਾ, ਉਹਨੂੰ ਗ੍ਰਿਫਤ 'ਚ ਆਉਣਾ ਹੀ ਪੈਣਾ, ਉਹਨੂੰ ਗ੍ਰਿਫਤਾਰ ਕਰਨਾ ਹੀ ਪੈਣਾ, ਉਹ 'ਤੇ ਬਣਦੀ ਕਾਰਵਾਈ ਹੋਣੀ ਹੀ ਹੋਣੀ ਹੈ।
ਹੋ ਗਈ। ਇੱਕ ਨਾ ਜੀ, ਯੰਗ ਮੁੰਡੇ ਬਹੁਤ ਮਰਦੇ ਆ ਪਿੰਡਾਂ ਦੇ ਵਿੱਚ।
ਹਾਂਜੀ।
ਠੀਕ।